ਬੱਸ ਕਿਰਾਇਆ ਲਾ ਕੇ ਉਹਨੇ ਡੇਲੀ ਕਿਰਾਇਆ ਪੱਟ ਕੇ ਉਹਨਾਂ ਜੋ ਉਹੀ ਕਿਰਾਇਆ ਪੱਟ ਕੇ ਸਾਡੇ ਘਰ ਦੇ ਸੋਚਣਗੇ ਚੱਲ ਸਕੂਲ ਗਏ ਆ। ਤੇ ਅਸੀਂ ਦੇਖੋ 3 ਘੰਟੇ ਹੋ ਗਏ ਸਾਨੂੰ 8 ਵਜੇ ਤੇ ਸਾਨੂੰ ਬਾਹਰ ਕੱਢਿਆ ਗਿਆ, ਅਸੀਂ ਹੁਣ ਤੱਕ ਧੱਕੇ ਖਾਂਦੇ ਫਿਰਦੇ ਜੀ। 20-25 ਜਣੇ ਰਹਿ ਗਏ, ਸੁਬਾਹ ਪਤਾ 100-150 ਬੱਚਾ ਕੱਢੇ, ਕਈ ਵਿਚਾਰਾ ਡਰਦਾ ਦਾ ਘਰੇ ਉੱਠ ਗਏ।
ਕਲਾਸ ਦੇ ਵਿੱਚ ਨਹੀਂ ਵਾੜਿਆ?
ਕਿਸੇ ਨੂੰ ਨਹੀਂ ਵਾੜਿਆ।
ਇਹਨਾਂ ਵੱਲੋਂ ਬਾਰ-ਬਾਰ ਤੋੜ ਭੰਨ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਆ ਉੱਥੇ, ਜਿਵੇਂ ਕਿ ਪੱਖੇ ਤੋੜਤੇ ਗਏ ਨੇ, ਵਾਸ਼ਰੂਮ ਤੋੜਤੇ ਗਏ ਨੇ ਤੇ ਆਪਣਾ ਕੈਮਰੇ ਜਿਹੜੇ ਨੇ ਲੱਗੇ ਸੇਫਟੀ ਵਾਸਤੇ ਉਹ ਤੋੜੇ ਗਏ ਨੇ।
ਕਲਾਸ 'ਚ ਸੀਗੇ ਜੀ, ਪੱਖੇ ਲਾਏ ਸੀਗੇ ਜੀ। ਇਹ ਸਾਨੂੰ ਨਹੀਂ ਪਤਾ ਜੀ ਕਿਹਨੇ ਲਾਏ ਆ। ਹੁਣ ਪੀੜ ਆਈ, ਪੀੜ ਲਾਦੇ ਆ, ਪੀੜ ਲਾਉਣ ਤੋਂ ਬਾਅਦ ਅਸੀਂ ਜਾ ਵੜਨੇ ਆ। ਸਾਨੂੰ ਇਹ ਨਹੀਂ ਪਤਾ ਪੱਖੇ ਕਿਹਨੇ ਲਾਏ ਆ। ਹੁਣ ਸਾਰੇ ਜਾਣੇ ਬਾਹਰ ਕੱਢੇ ਇਹਨਾਂ ਨੇ। ਪ੍ਰੇਲ ਤੋਂ ਪ੍ਰੇਲ ਹੋਈ ਜਾਂਦੀ, ਪ੍ਰੇਲ ਤੋਂ ਬਾਅਦ ਇਹ ਕਹਿੰਦੇ ਸਾਰੇ ਜਾਣੇ ਜਿੰਨੇ ਵੀ 100 100 ਰੁਪਈਆ ਲੈ ਕੇ ਆਏ, ਥੋੜੇ ਮੋਟੇ ਜਾਣੇ ਨੇ ਦਿੱਤੇ ਆ, ਪਰ ਸਿੱਕੇ ਸਾਰੇ ਕਹੀ ਜਾਂਦੇ ਅਸੀਂ ਦੇਣੇ ਨਹੀਂਗੇ। ਫੀਸਾਂ ਲੈਂਦੇ ਆ ਤਾਂ 100 100 ਰੁਪਈਆ ਲੈਂਦੇ ਆ। ਚੱਲ ਮਾੜਾ ਮੋਟਾ ਕੋਈ ਲੇਟ ਹੋ ਜਾਂਦਾ, ਉਹ ਤੋਂ ਵੀ ਕਹਿਣਗੇ 100 ਰੁਪਈਆ ਦਿਓ ਉਤੋਂ।
ਹੁਣ ਸਕੂਲ ਦਾ ਜਿਹੜਾ ਹੈਗਾ ਗੇਟ ਲਗਾਇਆ ਗਿਆ ਹੈਗਾ, ਤੁਸੀਂ ਕੋਸ਼ਿਸ਼ ਕੀਤੀ ਕਿਸੇ ਨੂੰ ਮਿਲਣ ਦੀ ਵੀ ਜਿਹੜਾ ਗੇਟ ਖੋਲ੍ਹਿਆ?
ਕਿੱਟਾਂ ਜੀ ਹੁਣ ਹਾਂ ਜੀ, ਥਾਣੇ ਗਏ ਸੀਗੇ ਜੀ, ਥਾਣੇ ਵਾਲਿਆਂ ਨੇ ਵੀ ਸਾਡੀ ਸੁਣੀ ਗਈ।
ਹੂੰ ਹੂੰ
ਉਹਨਾਂ ਨੇ ਕਿਹਾ ਸੀ, ਉਹ ਕਹਿੰਦੇ ਜਾ ਵੜੋ ਇੱਥੋਂ ਤੁਸੀਂ। ਮੁੜ ਕੇ ਜੀ ਉੱਥੇ ਗਏ ਆ, ਦਫ਼ਤਰ 'ਚ ਗਏ ਉੱਧਰ ਜੀ, ਦਫ਼ਤਰ 'ਚ ਗਏ, ਦਫ਼ਤਰ ਵਾਲੇ ਵੀ ਕਹਿੰਦੇ, ਉਹਨਾਂ ਨੇ ਮੈਡਮਾਂ ਨੂੰ ਫੋਨ ਲਾਇਆ,
ਹੂੰ ਹੂੰ
ਆ ਜਿਹੜਾ ਮੁੰਡਾ ਦੀ ਸ਼ਰਟ ਵੀ
ਪ੍ਰਿੰਸੀਪਲ ਨੂੰ।
ਕਿਹੜੇ
ਪਾੜਤੀ ਆ।
ਹਾਂਜੀ, ਇਹਦੀ ਸ਼ਰਟ ਪਾੜੀ ਆ ਜੀ, ਉਹ ਗਿਆ ਜੀ
ਕਿਹੜੇ ਦਫ਼ਤਰ 'ਚ ਗਏ? ਕਿਹੜੇ ਦਫ਼ਤਰ 'ਚ ਗਏ ਸੀ?
ਮੁੰਡੇ ਨਹੀਂ ਹੁੰਦਾ।
ਦਫ਼ਤਰ ਐਮਐਲਏ।
ਐਮਐਲਏ ਦੇ ਦਫ਼ਤਰ 'ਚ ਗਏ ਸੀਗੇ ਜੀ।
ਹੂੰ ਹੂੰ
ਉਹਨਾਂ ਨੇ ਸਾਡੇ ਸਾਹਮਣੇ ਪ੍ਰਿੰਸੀਪਲ ਨੂੰ ਫੋਨ ਲਾਇਆ, ਉਹ ਕਹਿੰਦੇ ਚੱਲ ਕੋਈ ਨਾ ਜੀ, ਕਹਿੰਦੇ ਅਸੀਂ ਘਰ ਅੰਦਰ ਵਾੜ ਦਿੰਦੇ ਹਾਂ।
ਹੂੰ
ਹੁਣ ਸਿਕਿਉਰਿਟੀ ਗਾਰਡ ਸਾਨੂੰ ਅੰਦਰ ਨਹੀਂ ਜਾਣ ਦਿੰਦਾ ਜੀ।
ਹੂੰ
ਕੀ ਕਰੀਏ ਹੁਣ? 100 ਰੁਪਇਆ ਜੀ ਪੈਣ ਦੇ, ਕਈ ਕੋਈ ਮੰਡੀਰਾ ਤੋਂ ਆਉਂਦਾ, ਕੋਈ ਕਿੱਥੋਂ ਆਉਂਦਾ, ਕੋਈ ਗੱਲਾਂ ਤੋਂ ਆਉਂਦਾ। ਹੁਣ ਅਸੀਂ ਇੰਨੇ ਵਾਟ ਅਸੀਂ ਤਾਂ ਕਦੇ ਬੱਸ ਕਿਰਾਇਆ ਲਾ ਕੇ ਉਹਨੇ ਡੇਲੀ ਕਿਰਾਇਆ ਪੱਟ ਕੇ ਉਹਨਾਂ ਜੋ ਉਹੀ ਕਿਰਾਇਆ ਪੱਟ ਕੇ ਸਾਡੇ ਘਰ ਦੇ ਸੋਚਣਗੇ ਚੱਲ ਸਕੂਲ ਗਏ ਆ। ਤੇ ਅਸੀਂ ਦੇਖੋ 3 ਘੰਟੇ ਹੋ ਗਏ ਸਾਨੂੰ 8 ਵਜੇ ਤੇ ਸਾਨੂੰ ਬਾਹਰ ਕੱਢਿਆ ਵੀ ਆ, ਅਸੀਂ ਹੁਣ ਤੱਕ ਧੱਕੇ ਖਾਂਦੇ ਫਿਰਦੇ ਜੀ। ਕਦੇ ਅਸੀਂ ਠਾਂ ਉੱਧਰ ਜਾਂਦੇ, ਕਦੇ ਉੱਧਰ ਜਾਂਦੇ, ਤਾਂ ਸੁਣ ਨਾ ਸਾਨੂੰ ਐਂਟਰ ਹੋਣ ਦਿੰਦੇ ਅੰਦਰ।
ਤੇ ਹੋਰ ਵੀ ਕੋਈ ਰੌਲਾ ਜਾਂ ਸਿਰਫ ਆ ਪੱਖਿਆਂ ਨੂੰ ਲੈ ਕੇ ਹੀ ਤੁਹਾਨੂੰ ਬਾਹਰ ਕੱਢ ਦਿੱਤਾ ਗਿਆ?
ਪੱਖਿਆਂ ਨੂੰ ਲੈ ਕੇ ਸਾਨੂੰ ਬਾਹਰ ਕੱਢਤਾ ਜੀ।
ਪੱਖਿਆਂ ਨੇ ਰਹਿ ਗਏ ਯਾਰ ਵਾਲਾ ਜੀ,
ਹੁਣ ਸਾਡੇ ਤੇ ਨਜਾਇਜ਼ ਫਾਇਦੇ ਲਾਈ ਜਾਂਦੇ, ਕਹਿੰਦੇ ਤੁਸੀਂ ਨਸ਼ੇ ਕਰਦੇ, ਕੀ ਕਰਦੇ, ਸਾਡਾ ਬਾਹਲਾ ਦੇ ਟੈਸਟ ਕਰਾਏ ਜਾਣ, ਤੁਹਾਨੂੰ ਪਤਾ ਹੀ ਹੈ ਜੀ।
ਹੂੰ ਹੂੰ ਜੇ
ਕਿੱਟਾਂ ਸਾਡੀਆਂ ਹੁਣ ਅੰਦਰ ਰੱਖੀ ਬੈਠੇ, ਹੁਣ ਦੱਸੋ ਹੁਣ ਬਾਹਰ ਖੜੇ ਜੀ, ਕੀ ਕਰੀਏ ਹੁਣ ਤੁਹਾਨੂੰ?
ਤੁਸੀਂ
ਠੰਡਾ ਪਾਣੀ ਪਿਆਉਂਦੇ ਆ ਸਾਨੂੰ, ਕਿਉਂ ਗਰਮ ਪਿਆਉਂਦੇ ਆ?
ਕਿੰਨੀਆਂ ਕਿੰਨੀਆਂ ਕਲਾਸਾਂ ਨੂੰ ਬਾਹਰ ਕੱਢਿਆ ਗਿਆ?
ਸਾਡੇ ਪਲੱਸ 1 ਪਲੱਸ 2 ਆਰਟਸ ਵਾਲਿਆਂ ਨੂੰ ਸਾਰਿਆਂ ਨੂੰ ਕਰਦੇ ਗਏ। ਹੁਣ ਤਾਂ ਬੱਚੇ 40,000 ਰਹਿ ਗਏ, 20-25 ਜਣੇ ਰਹਿ ਗਏ। ਸੁਬਾਹ ਪਤਾ 100-150 ਬੱਚਾ ਕੱਢੇ, ਕਈ ਵਿਚਾਰਾ ਡਰਦਾ ਦਾ ਘਰੇ ਉੱਠ ਗਏ, ਕਈ ਕਿੱਧਰ ਚੱਲ ਗਏ।
ਕਿਸੇ ਨੂੰ ਵੀ ਕਲਾਸ ਦੇ ਵਿੱਚ ਨਹੀਂ ਵਾੜਿਆ?
ਕਿਸੇ ਨੂੰ ਨਹੀਂ ਵਾੜਿਆ, ਅੰਦਰ ਹੀ ਨਹੀਂ ਹੋਣ ਦਿੰਦੇ ਗੇਟ ਕੀਪਰ ਹੀ ਸਾਨੂੰ।
ਕਿਸੇ ਨੂੰ ਨਹੀਂ ਵਾੜਿਆ ਜੀ। ਡੰਡੇ ਮਾਰੇ
ਉੱਤੋਂ ਕਹਿੰਦੇ ਮਾਸਟਰਾਂ ਨੂੰ ਗਾਲਾਂ ਕੱਢਦੇ ਆ।
ਮਾਰੇ ਉੱਤੋਂ ਹੀ ਜਿਹੜਾ ਵੇਖ ਲਓ, ਗਿਆਨੀ ਧਿਆਨੀ ਬੰਦਾ ਹੋਵੇ ਉਹਦਾ ਕੜਾ ਲਵਾਉਂਦੇ ਆ, ਠੀਕ ਆ ਜੀ।
ਤਾਂ ਕਹਿੰਦੇ ਮਾਸਟਰ ਨੂੰ ਗਾਲਾਂ ਕੱਢਦੇ।
ਮੈਂ ਹੁਣ ਦਮਾਲਾ ਪਾਉਂਦਾ, ਮੈਨੂੰ ਪਤਾ ਨਹੀਂ ਕਿੰਨੇ ਕੁ ਵਾਰੀ ਇਹਨਾਂ ਨੇ ਟੋਕਦਾ, ਮੈਂ ਫਿਰ ਵੀ ਨਹੀਂ ਮੈਡਮ ਨਾਲ ਟੋਕਿਆ। ਮੇਰੀ ਤਾਂ ਗੱਲ ਆਏ ਆ, ਮੇਰਾ ਕੜਾ ਲਾਤਾ ਜਾਂ ਕਹਿੰਦੇ ਹੋਰ ਦਾ ਲਾ ਲਾ, ਤਾਂ ਮੈਂ ਕੁੱਟ ਲਾ ਦੇਣਾ ਜਿਹੜੇ ਨੇ ਲਵਾਇਆ ਕੜੇ।
ਕੀ ਕੀ ਕਹਿੰਦੇ ਦਮਾਲਾ ਲਾਉਣ ਨੂੰ ਕਹਿੰਦੇ ਤੁਹਾਨੂੰ?
ਦਮਾਲਾ ਲਾਉਣ ਟੋਕਦੇ ਆ ਜੀ, ਦਮਾਲਾ ਕਾਹਤੋਂ ਪਾਉਂਦੇ ਆ ਜੀ।
ਓਕੇ, ਕੜੇ ਨੂੰ ਕੀ ਕਹਿੰਦੇ ਆ?
ਕੜੇ ਨੂੰ ਕੜਾ ਲਵਾਉਂਦੇ ਆ ਜੀ, ਕੜਾ ਪਤਲਾ ਪਾਈਏ ਤਾਂ ਕਹਿੰਦੇ ਆ ਜੀ। ਹੁਣ ਅਸੀਂ ਚੂੜੀਆਂ ਪਾਲ ਗਏ ਜੀ, ਕੜੇ ਪਾ ਕੇ ਕਹਿੰਦੇ ਕੜਾ ਨਹੀਂ ਪਾਉਣਾ ਗਾ ਜੀ।
ਕਾਹ ਤੋਂ? ਕੀ ਕੀ ਕਹਿੰਦੇ ਵੀ ਕੜਾ ਨਹੀਂ ਪਾ ਕੇ ਆਉਣਾ ਸਕੂਲ 'ਚ?
ਅੱਜ ਅਸੀਂ ਬੋਲਣ ਦਾ ਦਸਾਹ ਕਰ ਰਹੇ ਹਾਂ ਤੇ ਕੱਲ ਨੂੰ ਸਾਡਾ ਮਹੀਨੇ ਕੇ ਬਾਅਦ ਸਾਡਾ ਨਾਂ ਕੱਟਿਆ ਜਾਣਾ ਤੇ ਦੇਖ ਲਓ ਜੀ।
ਹਾਂਜੀ।
ਅੱਜ ਅਸੀਂ ਬੋਲੇ ਨਾ, ਇਹਨਾਂ ਨੇ ਕਿਹਾ ਤੁਸੀਂ ਕਿਉਂ ਬੋਲਿਆ, ਮਹੀਨੇ ਬਾਅਦ ਸਾਡਾ ਕੋਈ ਨਾ ਕੋਈ ਨਜਾਇਜ਼।
ਸਰ, ਅੱਜ ਹੈਗਾ ਜਿਹੜਾ ਸਰਕਾਰੀ ਸਕੂਲ ਬੁਆਏਜ਼ ਦੇ ਵਿੱਚ ਤਕਰੀਬਨ 50 ਤੋਂ ਉੱਪਰ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਗੇਟ ਬੰਦ ਕਰ ਦਿੱਤਾ ਗਿਆ ਔਰ ਬਾਹਰ ਕੱਢ ਦਿੱਤਾ ਗਿਆ, ਤਾਂ ਕੀ ਮਸਲਾ ਸੀ? ਤੁਹਾਡੇ ਧਿਆਨ 'ਚ ਹੈ ਜੀ ਕੋਈ ਗੱਲਬਾਤ?
ਇਹ ਮਸਲਾ ਤੁਸੀਂ ਮੇਰੇ ਧਿਆਨ ਵਿੱਚ ਲਿਆਂਦਾ ਹੈਗਾ। ਤੁਹਾਡੇ ਧਿਆਨ ਤੇ ਲਿਆਉਣ ਤੋਂ ਬਾਅਦ ਮੈਡਮ ਪ੍ਰਿੰਸੀਪਲ ਜਿਹੜੇ ਹੈਗੇ ਨੇ ਸਕੂਲ ਦੇ, ਉਹਨਾਂ ਨਾਲ ਮੈਂ ਗੱਲ ਵੀ ਕੀਤੀ ਹੈ। ਤਾਂ ਉਹਨਾਂ ਦਾ ਇਹ ਪੱਖ ਸੀਗਾ ਵੀ ਸਕੂਲ ਵਿੱਚ ਇਹਨਾਂ ਜਿਹੜੇ ਸੀਨੀਅਰ ਕਲਾਸਿਸ ਨੇ ਆਪਣੇ ਜਿਨ੍ਹਾਂ ਦੇ ਬੱਚੇ ਸੀਗੇ, ਇਹਨਾਂ ਵੱਲੋਂ ਬਾਰ-ਬਾਰ ਤੋੜ ਭੰਨ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਆ ਉੱਥੇ, ਜਿਵੇਂ ਕਿ ਪੱਖੇ ਤੋੜਤੇ ਗਏ ਨੇ, ਵਾਸ਼ਰੂਮ ਤੋੜਤੇ ਗਏ ਨੇ ਤੇ ਆਪਣਾ ਕੈਮਰੇ ਜਿਹੜੇ ਨੇ ਲੱਗੇ ਸੇਫਟੀ ਵਾਸਤੇ ਉਹ ਤੋੜੇ ਗਏ ਨੇ। ਇਸ ਕਰਕੇ ਇਹਨਾਂ ਬੱਚਿਆਂ ਨੂੰ ਕੱਲ੍ਹ ਕਿਹਾ ਗਿਆ ਸੀਗਾ ਵੀ ਇਹ ਆਪਣੇ ਪੇਰੈਂਟਸ ਨੂੰ ਲੈ ਕੇ ਨਾਲ ਬੱਚੇ ਆਉਣਗੇ ਤੇ ਤਾਂ ਕਿ ਉਹਨਾਂ ਨਾਲ ਇਹ ਮਾਮਲਾ ਡਿਸਕਸ ਕੀਤਾ ਜਾ ਸਕੇ। ਜਦੋਂ ਬੱਚੇ ਪੇਰੈਂਟਸ ਨੂੰ ਲੈ ਕੇ ਨਹੀਂ ਆਏ ਤਾਂ ਉਹਨਾਂ ਨੂੰ ਸਕੂਲ ਤੋਂ ਬਾਹਰ ਜਿਹੜਾ ਹੈਗਾ ਕੱਢ ਕੇ ਉਹਨਾਂ ਨੇ ਹਦਾਇਤ ਕੀਤੀ ਵੀ ਤੁਸੀਂ ਆਪਣੇ ਪੇਰੈਂਟਸ ਨੂੰ ਲੈ ਕੇ ਆਓ, ਤੁਸੀਂ ਲੈ ਕੇ ਨਹੀਂ ਆਏ। ਦੇਖੋ, ਸਕੂਲ ਵਿੱਚ ਡਿਸਪਲਿਨ ਮੇਨਟੇਨ ਕਰਨਾ ਜਿਹੜਾ ਹੈਗਾ ਉਹ ਜ਼ਰੂਰੀ ਆ। ਪ੍ਰਿੰਸੀਪਲ ਦਾ ਇਹ ਮੁੱਖ ਡਿਊਟੀ ਹੁੰਦੀ ਹੈ ਵੀ ਸਕੂਲ ਵਿੱਚ ਜਿਹੜਾ ਹੈਗਾ ਉਹ ਸਾਰੇ ਬੱਚੇ ਸੇਫ ਰਹਿਣ। ਕੋਈ ਸ਼ਰਾਰਤੀ ਬੱਚੇ ਨੇ ਤਾਂ ਉਹਨਾਂ ਨੂੰ ਕਈ ਵਾਰੀ ਕਹਿਣਾ ਸੁਣਨਾ ਪੈਂਦਾ, ਉਹਨਾਂ ਦੇ ਪੇਰੈਂਟਸ ਦੇ ਧਿਆਨ ਵਿੱਚ ਲਿਆਉਣੀ ਪੈਂਦੀ ਹੈ ਗੱਲ। ਪਰ ਜਿੱਥੋਂ ਤੱਕ ਸਕੂਲ ਤੋਂ ਬੱਚਿਆਂ ਨੂੰ ਬਾਹਰ ਕੱਢਣਾ ਹੈਗਾ, ਉਹ ਵੀ ਇੱਕ ਦਿੱਕਤ ਵਾਲੀ ਗੱਲ ਹੈਗੀ, ਕਿਉਂਕਿ ਬੱਚਿਆਂ ਦੀ ਸੇਫਟੀ ਦਾ ਸਵਾਲ ਹੁੰਦਾ। ਕਈ ਬੱਚੇ ਆਸ-ਪਾਸ ਦੇ ਪਿੰਡਾਂ ਵਿੱਚੋਂ ਪੇਰੈਂਟਸ ਛੱਡ ਕੇ ਜਾਂਦੇ ਨੇ, ਤਾਂ ਉਹਨਾਂ ਨੂੰ ਜੇ ਅਚਾਨਕ ਆਪਾਂ ਕਹਿ ਦਈਏ ਵੀ ਜਾਓ ਆਪੋ ਆਪਣੇ ਘਰੇ ਤੇ ਪੇਰੈਂਟਸ ਨੂੰ ਲੈ ਕੇ ਆਓ, ਤਾਂ ਕਈ ਵਾਰੀ ਦਿੱਕਤ ਵਾਲਾ ਕਾਰਨ ਬਣ ਜਾਂਦਾ। ਸੋ ਪ੍ਰਿੰਸੀਪਲ ਮੈਡਮ ਨੂੰ ਮੈਂ ਇਹ ਕਿਹਾ ਹੈਗਾ ਵੀ ਸਕੂਲ ਦੇ ਜੇ ਮਸਲਾ ਕੋਈ ਇਸ ਤਰੀਕੇ ਦਾ ਹੈਗਾ ਤਾਂ ਉਹ ਸਕੂਲ ਦੇ ਅੰਦਰ ਜਿਹੜਾ ਹੈਗਾ ਬੈਠ ਕੇ ਨਜਿੱਠਿਆ ਜਾਵੇ, ਤੇ ਜੇ ਇਹਨਾਂ ਦੇ ਪੇਰੈਂਟਸ ਨੂੰ ਬੁਲਾਉਣ ਦੀ ਲੋੜ ਹੈਗੀ ਹੈ ਤਾਂ ਉਹਨਾਂ ਨੂੰ ਨੋਟਿਸ ਵਗੈਰਾ ਜਾਰੀ ਕਰਕੇ ਉਹਨਾਂ ਨੂੰ ਬੁਲਾ ਲਿਆ ਜਾਵੇ, ਕਿਉਂਕਿ ਸਰਕਾਰੀ ਸਕੂਲਾਂ ਵਿੱਚ ਆਮ ਤੌਰ ਤੇ ਜਦੋਂ ਚੀਜ਼ਾਂ ਇਹੋ ਜਿਹੀਆਂ ਲੱਗਦੀਆਂ ਨੇ, ਪੱਖੇ ਲੱਗਦੇ ਨੇ, ਕੋਈ ਆਪਣਾ ਕੈਮਰੇ ਵਗੈਰਾ ਲੱਗਦੇ ਨੇ, ਉਹਨਾਂ ਜੇ ਉਹਨਾਂ ਦੀ ਕੋਈ ਤੋੜ ਭੰਨ ਕਰਦਾ, ਉਹਨਾਂ ਚੀਜ਼ਾਂ ਨੂੰ ਦੁਬਾਰਾ ਉੱਥੇ ਮੁਹੱਈਆ ਕਰਾਉਣਾ ਦਿੱਕਤ ਵਾਲੀ ਗੱਲ ਹੋ ਜਾਂਦੀ ਹੈ, ਕਿਉਂਕਿ ਆਮ ਤੌਰ ਤੇ ਕਈ ਵਾਰ ਸਰਕਾਰ ਤੋਂ ਵੱਲੋਂ ਬਾਰ-ਬਾਰ ਚੀਜ਼ਾਂ ਜਿਹੜੀਆਂ ਨੇ ਇਹ ਮੁਹੱਈਆ ਨਹੀਂ ਕਰਾਈਆਂ ਜਾਂਦੀਆਂ। ਤਾਂ ਇਸ ਕਰਕੇ ਉਹਨਾਂ ਦਾ ਇੱਕ ਕੰਸਰਨ ਸੀਗਾ, ਪਰ ਇਹਨੂੰ ਹੋਰ ਬਿਹਤਰ ਢੰਗ ਨਾਲ ਜੇ ਉਹ ਨਜਿੱਠ ਲੈਂਦੇ ਤਾਂ ਹੋਰ ਅੱਛਾ ਹੁੰਦਾ। ਤਾਂ ਉਹਨਾਂ ਨਾਲ ਗੱਲ ਕੀਤੀ ਆ, ਆਉਣ ਵਾਲੇ ਦਿਨਾਂ ਵਿੱਚ ਇਹਨੂੰ ਚੰਗੇ ਤਰੀਕੇ ਦੇ ਨਾਲ ਉਹ ਆ ਕੇ, ਕਿਉਂਕਿ ਅੱਜ ਛੁੱਟੀ ਤੇ ਸੀਗੇ, ਅੱਜ ਉਹਨਾਂ ਨੂੰ ਪਤਾ ਵੀ ਨਹੀਂ ਸੀਗਾ ਵੀ ਇਸ ਤਰੀਕੇ ਦੀ ਕੋਈ ਪਨਿਸ਼ਮੈਂਟ ਉਹਨਾਂ ਨੂੰ ਦੇ ਦਿੱਤੀ ਗਈ ਹੈ। ਪਰ ਬੱਚਿਆਂ ਦੀ ਸੇਫਟੀ ਦਾ ਧਿਆਨ ਰੱਖਣਾ ਵੀ ਜਿਹੜਾ ਨਾਲ ਸਾਡਾ ਜ਼ਰੂਰੀ ਹੈ। ਜਿੱਥੇ ਡਿਸਪਲਿਨ ਮੇਨਟੇਨ ਕਰਨਾ ਜ਼ਰੂਰੀ ਹੈ, ਉੱਥੇ ਬੱਚਿਆਂ ਦੀ ਸੇਫਟੀ ਵੀ ਧਿਆਨ ਰੱਖਣਾ ਜ਼ਰੂਰੀ ਹੈ। ਇਸ ਕਰਕੇ ਉਹਨਾਂ ਨੂੰ ਕਿਹਾ ਹੈਗਾ ਵੀ ਉਹ ਜਦੋਂ ਕੱਲ੍ਹ ਨੂੰ ਆਉਣਗੇ ਤਾਂ ਇਹਨੂੰ ਮਸਲੇ ਨੂੰ ਜਿਹੜਾ ਹੈਗਾ ਹੋਰ ਬਿਹਤਰ ਤਰੀਕੇ ਨਾਲ ਨਜਿੱਠਣ ਲਈ ਯਤਨ ਕਰਨਗੇ।
ਸਰ, ਇਸ ਤਰ੍ਹਾਂ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਬਾਹਰ ਕੱਢਣਾ, ਜਿਹੜੇ ਵੀ ਟੀਚਰਾਂ ਨੇ ਕੱਢਿਆ, ਕੀ ਉਹਨਾਂ ਤੇ ਵੀ ਕੋਈ ਕਾਨੂੰਨੀ ਕਾਰਵਾਈ ਬਣਦੀ?
ਦੇਖੋ, ਪ੍ਰਿੰਸੀਪਲ ਸਾਹਿਬ ਨੂੰ ਪੁੱਛ ਲਾਂਗੇ ਕੱਲ੍ਹ ਨੂੰ ਜਦੋਂ ਆਉਂਦੇ ਨੇ ਵੀ ਕਿਸ ਹਾਲਾਤ ਵਿੱਚ, ਕਿਸ ਆਪਣਾ ਵਜ੍ਹਾ ਕਰਕੇ ਉਹਨਾਂ ਨੇ ਜਾਂ ਕਿਹੜੇ ਹਾਲਾਤ ਵਿੱਚ ਉਹਨਾਂ ਨੂੰ ਬਾਹਰ ਉਹਨਾਂ ਨੇ ਭੇਜਿਆ ਹੈਗਾ। ਤਾਂ ਆਪਾਂ ਜੇ ਕੋਈ ਰਿਪੋਰਟ ਇਹੋ ਜਿਹੀ ਆਉਂਦੀ ਹੈ ਤੇ ਕੋਈ ਕਿਸੇ ਟੀਚਰ ਦਾ ਕੋਈ ਇਸ ਤਰੀਕੇ ਦਾ ਕਸੂਰ ਹੋਊਗਾ ਤਾਂ ਆਪਾਂ ਡੀਓ ਸਾਹਿਬ ਦੇ ਧਿਆਨ 'ਚ ਲਿਆ ਦਾਂਗੇ।
ਸਰ, ਇੱਕ ਬੱਚਿਆਂ ਦਾ ਹੋਰ ਵੀ ਕਹਿਣਾ, ਉਹ ਕਹਿੰਦੇ ਵੀ ਗਲਤੀ ਕੁਛ ਕੁ ਬੱਚੇ ਕਰਦੇ ਆ ਤੇ ਜੁਰਮਾਨਾ ਸਾਰੀ ਕਲਾਸ ਨੂੰ ਭੁਗਤਣਾ ਪੈਂਦਾ।
ਮੈਨੂੰ ਇਹਦੇ ਬਾਰੇ ਹੁਣ ਪਤਾ ਨਹੀਂ ਹੈਗਾ ਵੀ ਸਾਰੀ ਕਲਾਸ ਨੂੰ ਉਹਨਾਂ ਨੇ ਪਨਿਸ਼ਮੈਂਟ ਦਿੱਤੀ ਹੈਗੀ ਆ, ਤੇ ਮੈਂ ਪਹਿਲਾਂ ਹੀ ਜਿਵੇਂ ਤੁਹਾਨੂੰ ਕਹਿ ਚੁੱਕਿਆ ਹੈਗਾ, ਜੇ ਕੋਈ ਬੱਚਿਆਂ ਵੱਲੋਂ ਕੋਈ ਦਿੱਕਤ ਸੀਗੀ ਤਾਂ ਉਹਨਾਂ ਨੂੰ ਸਕੂਲ ਦੇ ਅੰਦਰ ਬਿਠਾ ਕੇ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਲੈਣਾ ਚਾਹੀਦਾ ਸੀਗਾ। ਤਾਂ ਕੋਈ ਗੱਲ ਨਹੀਂ ਹੈਗੀ, ਜੇ ਕੋਈ ਇਸ ਤਰੀਕੇ ਦੀ ਬੱਚਿਆਂ ਦੀ ਕੋਈ ਜਿਹੜੇ ਬੱਚੇ ਕਸੂਰਵਾਰ ਨਹੀਂ ਹੈਗੇ, ਜੇ ਉਹਨਾਂ ਨੂੰ ਕੋਈ ਦਿੱਕਤ ਹੋਈ ਹੈ ਤਾਂ ਉਹ ਟੀਚਰਸ ਨੂੰ ਪੁੱਛਾਂਗੇ ਵੀ ਅੱਗੇ ਵਾਸਤੇ ਧਿਆਨ ਰੱਖਣ ਵੀ ਬੱਚੇ ਜੇ ਕੋਈ ਦੋਸ਼ੀ ਹੈਗੇ ਨੇ ਤਾਂ ਉਹਨਾਂ ਨੂੰ ਪਿਨ ਪੁਆਇੰਟ ਕੀਤਾ ਜਾਵੇ, ਨਾ ਕਿ ਜਨਰਲ ਸਜ਼ਾ ਦਿੱਤੀ ਜਾਵੇ ਸਾਰਿਆਂ ਨੂੰ।
ਸਰ, ਇੱਕ ਹੋਰ ਮਸਲਾ ਸੀਗਾ, ਕੁਝ ਬੱਚੇ ਜਿਵੇਂ ਸਿੱਖ ਰੂਪ ਦੇ ਵਿੱਚ ਸੀਗੇ, ਉਹਨਾਂ ਦਾ ਕਹਿਣਾ ਕਿ ਸਾਡੇ ਜਿਹੜੇ ਹੈਗੇ ਕਲਾਸ ਦੇ ਵਿੱਚ ਕੜਾ ਵੀ ਲਵਾ ਦਿੱਤਾ ਜਾਂਦਾ ਔਰ ਅਸੀਂ ਦਮਾਲਾ ਸਾਹਿਬ ਬੰਨ੍ਹ ਕੇ ਆਉਂਦੇ ਔਰ ਦਮਾਲਾ ਬੰਨ੍ਹਣ ਤੋਂ ਵੀ ਸਾਨੂੰ ਰੋਕਿਆ ਜਾਂਦਾ।
ਇਹਦੇ ਬਾਰੇ ਵੀ ਦੇਖੋ ਇਨਕੁਆਇਰ ਕਰਨ ਵਾਲਾ ਮੈਟਰ ਹੈਗਾ ਵਾ। ਵੈਸੇ ਤਾਂ ਬੱਚੇ ਨੇ ਦਮਾਲਾ ਸਜਾਇਆ ਵੀ ਹੋਇਆ ਸੀ ਤੇ ਕੜਾ ਪਾਇਆ ਵੀ ਹੋਇਆ ਸੀ, ਜੋ ਤੁਸੀਂ ਮੈਨੂੰ ਵੀਡੀਓ ਦਿਖਾਈ ਹੈ। ਜੇ ਕੋਈ ਇਸ ਤਰੀਕੇ ਨਾਲ ਟੀਚਰ ਕਹਿੰਦਾ ਹੈਗਾ ਤਾਂ ਉਹਨੂੰ ਅਸੀਂ ਸੈਂਸਿਟਾਈਜ਼ ਵੀ ਕਰਾਂਗੇ, ਤਾਂ ਪ੍ਰਿੰਸੀਪਲ ਸਾਹਿਬ ਨੂੰ ਕਹਾਂਗੇ ਵੀ ਇਹੋ ਜਿਹੀ ਕੋਈ ਗੱਲ ਨਾ ਹੋਵੇ, ਕਿਉਂਕਿ ਬੱਚਿਆਂ ਨੂੰ ਅਧਿਕਾਰ ਹੈਗਾ ਆਪਣੇ ਸਰੂਪ ਵਿੱਚ ਰਹਿਣ ਦਾ, ਉਹਨਾਂ ਨੂੰ ਕੋਈ ਇਸ ਤਰੀਕੇ ਦੀ ਰੋਕ ਟੋਕ ਨਹੀਂ ਹੋਣੀ ਚਾਹੀਦੀ।
ਸਰ, ਜਿਵੇਂ ਇਹ ਮਸਲਾ ਵੱਡਾ ਹੈਗਾ, ਜਿਵੇਂ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਸਭ ਤੋਂ ਵੱਡਾ ਮੈਟਰ ਤਾਂ ਇਹ ਹੈ ਵੀ ਉਹਨਾਂ ਨੂੰ ਬਾਹਰ ਕਿਉਂ ਕੱਢ ਦਿੱਤਾ ਗਿਆ? ਸਕੂਲ ਦੇ ਵਿੱਚ ਹੀ ਉਹਨਾਂ ਨੂੰ ਦੋ ਚਾਰ ਬੱਚੇ ਸੀਗੇ, ਕਲੀਅਰ ਕਰਦੇ, ਚਾਹੇ ਉੱਥੇ ਉਹਨਾਂ ਨੂੰ ਥੋੜ੍ਹਾ ਬਹੁਤਾ ਪਨਿਸ਼ਮੈਂਟ ਦਿੰਦੇ, ਪਰ ਇਸ ਤੇ ਕੋਈ ਹੋਏਗਾ ਕਾਰਵਾਈ ਜਾਂ ਬਿਲਕੁਲ?
ਮੈਂ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਹੈਗਾ, ਉਹ ਕੱਲ੍ਹ ਨੂੰ ਆ ਕੇ ਆਪਣਾ ਉਹ ਇਸ ਬਾਰੇ ਮੈਨੂੰ ਦੱਸ ਦੇਣਗੇ ਇੱਕ ਵਾਰੀ ਦੁਬਾਰਾ ਆ ਕੇ, ਕਿਉਂਕਿ ਉਹ ਅੱਜ ਛੁੱਟੀ ਤੇ ਨੇ, ਇਸ ਕਰਕੇ ਸਾਰੇ ਹਾਲਾਤ ਬਾਰੇ ਉਹਨਾਂ ਨੂੰ ਵੀ ਨਹੀਂ ਪਤਾ ਹੈਗਾ। ਜੇ ਕੋਈ ਇਸ ਤਰੀਕੇ ਦੀ ਗੱਲ ਮਤਲਬ ਮਾਸ ਲੈਵਲ ਤੇ ਹੋਈ ਹੈ ਤਾਂ ਆਪਾਂ ਉਹ ਟੀਚਰਸ ਨੂੰ ਪੁੱਛ ਲਾਂਗੇ ਵੀ ਕਿਸ ਹਾਲਾਤ ਵਿੱਚ ਉਹਨਾਂ ਨੇ ਇਹੋ ਜਿਹਾ ਫੈਸਲਾ ਲਿਆ ਜਿਹਦੇ ਵਿੱਚ ਬੱਚਿਆਂ ਦੀ ਸੁਰੱਖਿਆ ਵਾਸਤੇ ਜਿਹੜਾ ਹੈਗਾ ਦਿੱਕਤ ਪੇਸ਼ ਆਈ ਹੈ।
ਜਿਵੇਂ ਕਿ 10 ਦੇ ਕਰੀਬ ਉੱਥੇ ਪੱਤਰਕਾਰ ਵੀ ਪਹੁੰਚੇ, ਪਰ ਪੱਤਰਕਾਰਾਂ ਨੂੰ ਵੀ ਕਿਸੇ ਵੀ ਟੀਚਰ ਨੇ ਅਗਰ ਮੰਨ ਲਓ ਵੀ ਕੋਈ ਆਪਾਂ ਪੁਨਿਸ਼ਮੈਂਟ ਕਰ ਰਹੇ ਹਾਂ ਬੱਚਿਆਂ ਨੂੰ, ਤਾਂ ਘੱਟ ਤੋਂ ਘੱਟ ਫਿਰ ਉਹ ਉਸ ਦਾ ਜਵਾਬ ਦੇਣਾ ਵੀ ਬਣਦਾ, ਤਾਂ ਉਹਨਾਂ ਨੇ ਜਵਾਬ ਦੇਣ ਤੋਂ ਵੀ ਇਨਕਾਰ ਕਰਤਾ ਵੀ ਅਸੀਂ ਨਹੀਂ ਕੈਮਰੇ ਅੱਗੇ ਕੁਛ ਨਹੀਂ ਕਹਿਣਾ।
ਕਈ ਵਾਰੀ ਇਸ ਤਰੀਕੇ ਨਾਲ ਹੋ ਜਾਂਦਾ ਵੀ ਜਦੋਂ ਸਕੂਲ ਦਾ ਮੁਖੀ ਨਾ ਹੋਵੇ ਤਾਂ ਸੈਕੰਡ ਲਾਈਨ ਜਿਹੜੀ ਟੀਚਰਸ ਦੀ ਹੁੰਦੀ ਆ, ਉਹ ਕੈਮਰੇ ਦੇ ਸਾਹਮਣੇ ਕਈ ਵਾਰ ਨਹੀਂ ਆਉਂਦੇ ਹੈਗੇ। ਕਈ ਵਾਰੀ ਉਹਨਾਂ ਦੇ ਮਨ ਵਿੱਚ ਇਹ ਵੀ ਵਹਿਮ ਹੁੰਦਾ ਵਾ ਵੀ ਕੋਈ ਡਿਸਿਪਲਿਨ ਜਿਹੜਾ ਹੈਗਾ ਉਹਨਾਂ ਦਾ ਡਿਪਾਰਟਮੈਂਟਲ ਨਾ ਭੰਗ ਹੋ ਜੇ। ਜੇ ਕੋਈ ਇਹੋ ਜਿਹੀ ਗੱਲ ਹੋਈ ਵੀ ਆ ਤਾਂ ਉਹਦੇ ਬਾਰੇ ਉਹਨਾਂ ਨੂੰ ਕਲੈਰੀਫਿਕੇਸ਼ਨ ਦੇ ਦੇਣੀ ਚਾਹੀਦੀ ਸੀ। ਫਿਰ ਵੀ ਪ੍ਰਿੰਸੀਪਲ ਸਾਹਿਬ ਨੂੰ ਕਹਾਂਗੇ ਵੀ ਕੋਈ ਇਹੋ ਜਿਹੀ ਗੱਲ ਆ ਤਾਂ ਪ੍ਰੈਸ ਨਾਲ ਬੈਠ ਕੇ ਜਿਹੜਾ ਹੈਗਾ ਉਹ ਉਹਨਾਂ ਬਾਰੇ ਸਥਿਤੀ ਸਪਸ਼ਟ ਕਰ ਦੇਣਗੇ।
ਠੀਕ ਹੈ।